ਭਗਵੰਤ ਮਾਨ ਜਾਂ ਤਾਂ ਬਹੁਤ ਹੀ ਭੋਲੀ ਭਾਲੀ ਗੱਲ ਕਰ ਰਿਹਾ ਹੈ ਜਾਂ ਇਹ ਪੂਰੇ ਸ਼ਾਤਰ ਦਿਮਾਗ ਦੇ ਨਾਲ ਗੱਲ ਕਰ ਰਿਹਾ। ਆਹਮੋ ਸਾਹਮਣੇ ਬੈਠ ਕੇ ਟੇਬਲ ਦੇ ਥੱਲੇ ਦੀ ਕੈਸ਼ ਪੇਮੈਂਟ ਕੀਤੀ ਜਾਂਦੀ ਸੀ, ਕਿਉਂਕਿ ਉਸ ਟਾਈਮ ਤੇ ਮੀਡੀਏ ਦਾ ਜ਼ਮਾਨਾ ਨਹੀਂ ਸੀ।
ਕਦੇ ਕਿਸੇ ਨੂੰ ਲੌਬਿੰਗ ਕਰਨੀ ਪਈ ਹੋਵੇ ਜਾਂ 1 ਰੁਪਈਏ ਦਾ ਕੋਈ ਰਿਸ਼ਵਤ ਜਿਹੜੀ ਹੈ ਮੁੱਖ ਮੰਤਰੀ ਦੇ ਦਫ਼ਤਰ 'ਚ ਜਾਂ ਸੀਐਮਓ 'ਚੋਂ ਕੋਈ ਆਫਿਸ 'ਚੋਂ ਸਾਡੇ 'ਚੋਂ ਕੋਈ ਫੋਨ ਆਇਆ ਹੋਵੇ, ਸੀਐਮਓ 'ਚੋਂ ਬੋਲਦੇ ਆ, ਇੰਨਾ ਕੁ ਥੋੜ੍ਹਾ ਜਿਹਾ ਚੜ੍ਹਾਵਾ ਚੜ੍ਹਾ ਜਾਓ।
ਇਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਕੋਈ ਕੇਸ ਇਹੋ ਜਿਹਾ ਬਾਹਰ ਵੀ ਨਹੀਂ ਆਊਗਾ।
ਔਰ 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ, ਮੈਨੂੰ ਇੱਕ ਸਿਫਾਰਿਸ਼ ਵੀ ਕਿਸੇ ਦੀ ਐਮਐਲਏ ਦੀ ਜਾਂ ਕਿਸੇ ਮੰਤਰੀ ਦੀ ਹੋਵੇ ਤਾਂ ਦੱਸ ਦਿਓ।
ਤੁਸੀਂ ਅੱਜ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਇਹੋ ਜਿਹੀਆਂ ਗੱਲਾਂ ਅੱਜ ਦੇ ਜ਼ਮਾਨੇ ਵਿੱਚ ਕਹਿਣੀਆਂ ਨਹੀਂ ਬਣਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਪ੍ਰਧਾਨ Tringle Party Of Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਸਾਡਾ ਅੱਜ ਦਾ ਗੱਲਬਾਤ ਦਾ ਵਿਸ਼ਾ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ, ਭ੍ਰਸ਼ਟਾਚਾਰ ਮੁਕਤ ਪੰਜਾਬ ਦੇ ਸੁਫਨੇ ਦਿਖਾਉਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿ ਰਿਹਾ ਹੈ, ਕੋਈ ਵੀ ਸਰਕਾਰੀ ਕਰਮਚਾਰੀ ਕੋਈ ਰਿਸ਼ਵਤ ਮੰਗਦਾ ਹੈ, ਤੁਸੀਂ ਮਨ੍ਹਾ ਨਾ ਕਰੋ, ਉਹਦੀ ਆਡੀਓ ਜਾਂ ਵੀਡੀਓ ਰਿਕਾਰਡਿੰਗ ਕਰਕੇ ਤੁਸੀਂ ਸਾਨੂੰ WhatsApp number ਤੇ ਭੇਜੋ। ਹੁਣ ਅਸੀਂ ਪੰਜਾਬ ਦੇ ਲੋਕਾਂ ਨਾਲ ਇਹ ਗੱਲ ਕਰਦੇ ਹਾਂ, ਭਗਵੰਤ ਮਾਨ ਜਾਂ ਤਾਂ ਬਹੁਤ ਹੀ ਭੋਲੀ ਭਾਲੀ ਗੱਲ ਕਰ ਰਿਹਾ ਹੈ ਜਾਂ ਇਹ ਪੂਰੇ ਸ਼ਾਤਰ ਦਿਮਾਗ ਦੇ ਨਾਲ ਗੱਲ ਕਰ ਰਿਹਾ। ਇਸ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰਨੀ। ਅੱਜ ਤੋਂ ਕਈ ਦਹਾਕੇ ਪਹਿਲਾਂ ਰਿਸ਼ਵਤ ਨਗਦੋ ਨਗਦੀ ਲਈ ਜਾਂਦੀ ਸੀ। ਆਹਮੋ ਸਾਹਮਣੇ ਬੈਠ ਕੇ ਟੇਬਲ ਦੇ ਥੱਲੇ ਦੀ ਕੈਸ਼ ਪੇਮੈਂਟ ਕੀਤੀ ਜਾਂਦੀ ਸੀ, ਕਿਉਂਕਿ ਉਸ ਟਾਈਮ ਤੇ ਮੀਡੀਏ ਦਾ ਜ਼ਮਾਨਾ ਨਹੀਂ ਸੀ, ਨਾ ਹੀ ਉਦੋਂ ਕੈਮਰੇ ਹੁੰਦੇ ਸਨ। ਲੇਕਿਨ ਅੱਜ ਅਸੀਂ ਮਾਡਰਨ ਯੁੱਗ ਦੀ ਗੱਲ ਕਰੀਏ। ਹੁਣ ਭਗਵੰਤ ਮਾਨ ਇੱਥੇ ਇਹ ਕਹਿ ਰਿਹਾ ਹੈ, ਭਗਵੰਤ ਮਾਨ ਜੀ ਇਹ ਕਹਿ ਰਹੇ ਹਨ, ਕੋਈ ਵੀ ਕਰਮਚਾਰੀ ਸਰਕਾਰੀ ਰਿਸ਼ਵਤ ਮੰਗਦਾ ਹੈ, ਤੁਸੀਂ ਉਸ ਨੂੰ ਮਨ੍ਹਾ ਨਾ ਕਰੋ। ਇਸ ਤੋਂ ਇਹ ਸਾਬਤ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਰਿਸ਼ਵਤ ਲੈਣ ਦੇ ਢੰਗ ਤਰੀਕੇ ਬਦਲ ਚੁੱਕੇ ਹਨ, ਕਿਉਂਕਿ ਡਿਜੀਟਲ ਜ਼ਮਾਨਾ ਆ ਚੁੱਕਾ ਹੈ। ਅਗਰ ਕਿਸੇ ਨੇ ਵੀ ਰਿਸ਼ਵਤ ਲੈਣੀ ਆ, ਉਹ ਕਿਸੇ ਦੇ ਅਕਾਊਂਟ ਦੇ ਵਿੱਚ ਵੀ ਪੈਸੇ ਪਵਾ ਸਕਦਾ ਹੈ ਜਾਂ ਕਿਸੇ ਹੋਰ ਥਰਡ ਪਰਸਨ ਰਾਹੀਂ ਵੀ ਰਿਸ਼ਵਤ ਲੈ ਸਕਦਾ ਹੈ। ਭਗਵੰਤ ਮਾਨ ਬਹੁਤ ਹੀ ਢੰਗ ਤਰੀਕੇ ਦੀ ਗੱਲ ਇਹ ਕਹਿ ਰਿਹਾ ਹੈਗਾ, ਜਿਸ ਦੇ ਨਾਲ ਜਿਹੜੀ ਰਿਸ਼ਵਤ ਅੱਜ ਕੱਲ੍ਹ ਕੋਈ ਵੀ ਕਿਸੇ ਰਾਹੀਂ ਜਾਂ ਅਕਾਊਂਟ ਰਾਹੀਂ ਦੂਜੇ ਜਾਂ ਤੀਜੇ ਪਰਸਨ ਦੇ ਰਾਹੀਂ ਦਿੰਦਾ ਹੈ, ਇਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਕੋਈ ਕੇਸ ਇਹੋ ਜਿਹਾ ਬਾਹਰ ਵੀ ਨਹੀਂ ਆਊਗਾ। ਜਦੋਂ ਕੋਈ ਕੇਸ ਬਾਹਰ ਹੀ ਨਹੀਂ ਆਇਆ, ਥਰਡ ਪਰਸਨ ਰਾਹੀਂ ਰਿਸ਼ਵਤ ਲਈ ਜਾਊਗੀ, ਤਾਂ ਭਗਵੰਤ ਮਾਨ ਨੇ ਇਹ ਗੱਲ ਕਹਿ ਦੇਣੀ ਆ, ਦੇਖਿਆ, ਅਸੀਂ ਪੂਰਾ ਪੰਜਾਬ ਅਸੀਂ ਭ੍ਰਸ਼ਟਾਚਾਰ ਮੁਕਤ ਕਰ ਦਿੱਤਾ ਹੈ। ਅਸੀਂ ਭਗਵੰਤ ਮਾਨ ਜੀ ਨੂੰ ਇਹ ਗੱਲ ਵੀ ਕਹਿਣਾ ਚਾਹੁੰਦੇ ਹਾਂ, ਤੁਸੀਂ ਅੱਜ ਮਾਡਰਨ ਜ਼ਮਾਨੇ ਦੇ ਵਿੱਚ ਰਹਿ ਰਹੇ ਹੋ, ਤੁਸੀਂ ਅੱਜ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਇਹੋ ਜਿਹੀਆਂ ਗੱਲਾਂ ਅੱਜ ਦੇ ਜ਼ਮਾਨੇ ਵਿੱਚ ਕਹਿਣੀਆਂ ਨਹੀਂ ਬਣਦੀਆਂ। ਇਸ ਦੇ ਢੰਗ ਤਰੀਕੇ ਤੁਸੀਂ ਹੋਰ ਲੈ ਕੇ ਆਓ ਤਾਂ ਜੋ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਖਤਮ ਕੀਤਾ ਜਾ ਸਕੇ। ਅੱਗੇ ਚੱਲ ਕੇ ਅਸੀਂ ਇਹ ਗੱਲ ਵੀ ਕਹਿੰਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਗੱਲ ਵੀ ਕਹੀ ਆ, 778 ਰਿਸ਼ਵਤ ਦੇ ਕੇਸ ਵਿੱਚ ਅਸੀਂ ਗ੍ਰਿਫਤਾਰੀਆਂ ਕੀਤੀਆਂ ਹਨ। ਦੂਜੀ ਗੱਲ ਇਹ ਵੀ ਹੈ, ਜਿਵੇਂ ਕਿ ਭਾਰਤ ਭੂਸ਼ਣ ਆਸ਼ੂ ਅਤੇ ਅਰੋੜਾ ਵੀ ਰਿਸ਼ਵਤ ਦੇ ਕੇਸ ਵਿੱਚ, ਭ੍ਰਿਸ਼ਟਾਚਾਰ ਦੇ ਕੇਸ ਵਿੱਚ ਕੁਛ ਟਾਈਮ ਪਹਿਲਾਂ ਗ੍ਰਿਫਤਾਰ ਕੀਤੇ ਗਏ ਹਨ। ਉਹਨਾਂ ਤੇ FIR ਦਰਜ ਵੀ ਹੋਈ ਸੀ, CBI ਨੇ ਵੀ ਮੁਕੱਦਮਾ ਚਲਾਇਆ ਸੀ, ਲੇਕਿਨ ਉਹ ਇਹਦੇ ਵਿੱਚੋਂ ਸਾਫ਼ ਬਰੀ ਹੋ ਗਏ ਹਨ। ਉਹਨਾਂ ਤੇ ਭ੍ਰਿਸ਼ਟਾਚਾਰ ਜਿਹੜੇ ਕੇਸ ਸੀਗੇ, FIR ਵੀ ਰੱਦ ਹੋ ਗਈ ਹੈ, CBI ਨੇ ਵੀ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ। ਹੁਣ ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ? ਫੜੇ ਗਏ ਦੋਸ਼ੀ ਜਿਹੜੇ ਛੱਡੇ ਗਏ ਹਨ, ਕੀ ਉਹ ਗਲਤ ਸਨ ਜਾਂ ਸਹੀ ਸਨ? ਇਹਦੇ ਵਾਸਤੇ ਤੁਹਾਡੀ ਕੀ ਪ੍ਰਤੀਕਿਰਿਆ ਹੈ? ਇਹਦੇ ਬਾਰੇ ਤੁਸੀਂ ਸਪਸ਼ਟੀਕਰਨ ਤੁਹਾਨੂੰ ਦੇਣਾ ਚਾਹੀਦਾ ਹੈ। ਜੋ ਵੀ ਤੁਸੀਂ ਕਹਿ ਰਹੇ ਹੋ ਅਸੀਂ 778 ਬੰਦੇ ਅਸੀਂ ਫੜੇ ਹਨ, ਕੀ ਇਹ ਵਾਕਿਆ ਹੀ ਭ੍ਰਿਸ਼ਟਾਚਾਰ ਦੋਸ਼ ਵਿੱਚ ਫੜੇ ਹਨ ਕਿ ਤੁਸੀਂ ਇਹ ਨਜਾਇਜ਼ ਹੀ ਫੜੇ ਹਨ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡਾ YouTube channel Tringle Party Punjab ਅਤੇ ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।